ਇਹ ਸ਼ਾਂਤ ਜੁੜ ਚੁੱਕੇ ਨੇ ਮੁਕਤਸਰ ਸਾਹਿਬ ਤੋਂ। ਇਹ ਸ਼ਾਂਤ, ਤੁਸੀਂ ਉੱਥੇ ਮੌਜੂਦ ਹੋ, ਕਿਸ ਤਰੀਕੇ ਦਾ ਮਾਹੌਲ ਜਿਹੜਾ ਹੈ ਮੁਕਤਸਰ ਸਾਹਿਬ ਦੇ ਵਿੱਚ ਹੈ, ਕਿੰਨੀ ਕੁ VOTING ਹੁਣ ਤੱਕ ਹੋ ਚੁੱਕੀ ਹੈ, ਇਸ ਦੇ ਨਾਲ ਹੀ ਲੋਕਾਂ ਦੇ ਲਈ ਕਿਸ ਕਿਸ ਤਰੀਕੇ ਦੀ ਸਹੂਲਤ ਉੱਥੇ ਮਿਲ ਰਹੀ ਹੈ?
ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ VOTING ਦਾ ਅਭਿਆਨ ਹੈ, ਬੜੇ ਸ਼ਾਨਦਾਰ ਤਰੀਕੇ ਨਾਲ ਜਿਹੜਾ ਸ਼ੁਰੂ ਹੋ ਚੁੱਕਿਆ ਸੀ, ਪਰ ਇਸ ਅਭਿਆਨ ਦੇ ਵਿੱਚ ਜਿਹੜੀ ਇੱਕ ਗੱਲ ਲੋਕਾਂ ਨੂੰ ਚੁੱਭ ਰਹੀ ਹੈ ਕਿ ਹਰ ਇੱਕ ਪੋਲਿੰਗ ਸਟੇਸ਼ਨ, ਜਿਹੜੀ ਪੋਲਿੰਗ ਮਸ਼ੀਨ ਹੈ, ਪੋਲਿੰਗ ਬੂਥ ਹੈ, ਉਸ ਦੇ ਉੱਪਰ 5 ਕਿਲੋ ਖੰਡ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ ਜਾਂ ਚੋਣ ਵਿਭਾਗ ਵੱਲੋਂ, ਕਿ 1000 ਵੋਟਰਾਂ ਨੂੰ ਜਿਹੜਾ ਛਬੀਲ ਦਾ ਪ੍ਰਬੰਧ ਕਰਨ ਵਾਸਤੇ ਹੈ 5 ਕਿਲੋ ਖੰਡ ਮੁਹੱਈਆ ਕਰਵਾਈ ਗਈ ਹੈ। ਕਿਤੇ ਨਾ ਕਿਤੇ ਆਪਣੇ ਵਿੱਚ ਇਹ ਸਿਸਟਮ ਵੱਡੇ ਸਵਾਲ ਖੜੇ ਕਰ ਰਿਹਾ ਹੈ। ਉੱਥੇ ਜਿਹੜੀਆਂ ਕੁਝ ਦਿਵਿਆਂਗ ਲੋਕਾਂ ਨੂੰ ਤੇ ਬਜ਼ੁਰਗਾਂ ਨੂੰ ਪੋਲਿੰਗ ਦੀਆਂ ਮਸ਼ੀਨਾਂ ਤੱਕ ਲੈ ਕੇ ਜਾਣਾ, ਪੋਲਿੰਗ ਸਟੇਸ਼ਨ ਦੇ ਗੇਟ ਤੋਂ EVM machine ਤੱਕ ਲੈ ਕੇ ਜਾਣ ਵਾਸਤੇ ਜਿਹੜੀਆਂ ਵੀਲ ਚੇਅਰਸ ਦਿੱਤੀਆਂ ਗਈਆਂ ਸਨ, ਉਹ ਵੀਲ ਚੇਅਰਸ ਦੀ ਹਾਲਤ ਕਾਫੀ ਖਸਤਾ ਹੈ। ਉਹਨਾਂ ਦੇ ਜਿਹੜੇ ਫਰੰਟ ਸਾਈਡ ਵਾਲੇ ਟਾਇਰ ਨੇ ਟੁੱਟੇ ਹੋਏ ਨੇ। ਕਿਸੇ ਵੀ ਬਜ਼ੁਰਗ ਨੂੰ ਤੇ ਦਿਵਿਆਂਗ ਨੂੰ ਹੋਰ ਜ਼ਿਆਦਾ ਜ਼ਖਮੀ ਕਰਕੇ ਇਹ ਚੇਅਰਸ ਆ ਜਿਹੜੀਆਂ ਪ੍ਰਭਾਵਿਤ ਕਰ ਸਕਦੀਆਂ ਨੇ। ਪਰ ਇਸ ਤੋਂ ਬਿਨਾਂ ਜਿਹੜਾ ਲੋਕਾਂ ਦਾ ਆਪਸੀ ਤਾਲਮੇਲ, ਸੈਂਟਰ ਦੀਆਂ ਸਿਕਿਉਰਿਟੀ ਫੋਰਸਿਸ ਅਤੇ ਸਟੇਟ ਵੱਲੋਂ ਕੀਤੇ ਗਏ ਸੁਰੱਖਿਆ ਦੇ ਪ੍ਰਬੰਧ ਜਿਹੜੇ ਪੁਖਤਾ ਰੂਪ ਨਾਲ ਕੀਤੇ ਗਏ ਹਨ। ਫਿਲਹਾਲ ਹੁਣ ਤੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਤਿੰਨ ਲੋਕ ਸਭਾ ਹਲਕਿਆਂ ਨੂੰ ਅਲੱਗ-ਅਲੱਗ ਕੰਸਟੀਚੁਐਂਸੀ ਡੀਲ ਕਰਦੀਆਂ ਨੇ, ਜਿਸ ਤਰ੍ਹਾਂ ਲੰਬੀ ਹਲਕਾ ਹੈ, ਬਠਿੰਡਾ ਹਲਕੇ ਦੇ ਵਿੱਚ ਪੈਂਦਾ ਹੈ, ਸ਼੍ਰੀ ਮੁਕਤਸਰ ਸਾਹਿਬ ਅਤੇ ਮਲੋਟ ਜਿਹੜੇ ਆ ਲੋਕ ਸਭਾ ਫਿਰੋਜ਼ਪੁਰ ਦਾ ਹਿੱਸਾ ਹਨ, ਉਸੇ ਤਰ੍ਹਾਂ ਹੀ ਗਿੱਦੜਬਾਹਾ ਜਿਹੜਾ ਇਲਾਕਾ ਹੈ, ਇਹ ਫਰੀਦਕੋਟ ਲੋਕ ਸਭਾ ਦਾ ਹਿੱਸਾ ਹੈ। ਹਾਲੇ ਤੱਕ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ VOTING ਦਾ ਕੰਮ ਹੈ, ਅਮਨ ਅਮਾਨ ਨਾਲ ਚੱਲ ਰਿਹਾ ਹੈ ਤੇ ਲੋਕ ਗਰਮੀ ਤੋਂ ਬਚਣ ਵਾਸਤੇ ਸਵੇਰ ਦੇ ਸਮੇਂ ਨੂੰ ਮੁੱਖ ਰੱਖ ਕੇ ਹੁੰਮ ਹੁਮਾ ਕੇ ਜਿਹੜਾ ਪੋਲਿੰਗ ਕੇਂਦਰਾਂ ਤੇ ਪਹੁੰਚ ਚੁੱਕੇ ਹਨ ਤੇ ਆਪਣੀ ਮਤ ਦਾ ਪ੍ਰਯੋਗ ਕਰ ਰਹੇ ਹਨ।
ਤੇ ਸ਼ਾਂਤ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਸ਼ਬੀਲ ਦਾ ਇੱਕ ਪਾਸੇ ਅਸੀਂ ਕਹਿ ਰਹੇ ਹਾਂ, ਇੱਕ ਪਾਸੇ ਸਰਕਾਰਾਂ ਦੇ ਵੱਲੋਂ ਵੀ, ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰ ਇੱਕ ਤਰ੍ਹਾਂ ਦੀ ਮੁਕੰਮਲ ਤਿਆਰੀਆਂ ਕੀਤੀਆਂ ਗਈਆਂ ਨੇ, ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਰਹੀ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਸ਼ਬੀਲ ਦੇ ਵਾਸਤੇ ਸਿਰਫ 5 ਕਿਲੋ ਖੰਡ ਜਿਹੜਾ ਹੈ ਉਹ ਉੱਥੇ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਤੇ ਇਹ ਤਾਂ ਇੱਥੇ ਹੀ ਜਿਹੜਾ ਹੈ। ਤੇ ਨਾਲ ਹੀ ਸਭ ਤੋਂ ਚਲੋ ਸ਼ਬੀਲ ਤਾਂ ਇੱਕ ਪਾਸੇ, ਦੂਜੀ ਗੱਲ ਹੋ ਗਈ ਵੀਲ ਚੇਅਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਵੀਲ ਚੇਅਰ ਵੀ ਉਹਨਾਂ ਦੀ ਹਾਲਾਤ ਜਿਹੜੇ ਨੇ ਖਸਤਾ ਨੇ, ਤੇ ਹੁਣ ਤਾਂ ਅੱਜ VOTING ਹੈ, ਅੱਜ ਦੇ ਦਿਨ ਹੀ ਇਹ ਚੀਜ਼ ਨਜ਼ਰ ਆ ਰਹੀ ਹੈ, ਬਾਅਦ ਦੇ ਵਿੱਚ ਲੋਕ ਕੀ ਉਮੀਦ ਕਰ ਸਕਦੇ ਨੇ?
ਜੀ ਬਿਲਕੁਲ, ਦਿਵਿਆਂਗ ਲੋਕਾਂ ਨੂੰ ਤੇ ਬਜ਼ੁਰਗਾਂ ਨੂੰ ਜਿਹੜੀ ਹੈ ਵੱਡੇ ਪੱਧਰ ਤੇ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੋ ਲੋਕ ਪਹਿਲਾਂ ਹੀ ਚੱਲਣ ਫਿਰਨ ਤੋਂ ਅਸਮਰੱਥ ਹਨ, ਉਹਨਾਂ ਦੀ ਸਹੂਲਤ ਵਾਸਤੇ ਜਿਹੜੀਆਂ ਇਹ ਵੀਲ ਚੇਅਰਸ ਲਗਾਈਆਂ ਗਈਆਂ ਹਨ ਕਿ ਉਹਨਾਂ ਨੂੰ ਆਰਾਮ ਨਾਲ ਜਿਹੜਾ ਵੋਟ ਪਵਾਈ ਜਾ ਸਕੇ। ਪਰ ਬਜ਼ੁਰਗ ਹੈ ਜਿਹੜੇ ਜ਼ਿਆਦਾਤਰ ਉਹ ਪੋਲਿੰਗ ਸਟੇਸ਼ਨ ਦੇ ਅੰਦਰ ਹੀ ਬੈਠੇ ਇੰਤਜ਼ਾਰ ਕਰਦੇ ਦਿਖਾਈ ਦੇ ਰਹੇ। ਜਿਹੜੇ ਹੈਵੀ weight ਬਜ਼ੁਰਗ ਹੈ, ਉਹ ਤਾਂ ਬਿਲਕੁਲ ਵੀ ਇਹਨਾਂ ਚੇਅਰਸ ਦੀ ਵਰਤੋਂ ਨਹੀਂ ਕਰ ਰਹੇ। ਤੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਇੱਥੋਂ ਤੱਕ ਕਿ ਚੋਣ ਕਮਿਸ਼ਨ ਨੂੰ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਹੜੀਆਂ ਵੀਲ ਚੇਅਰਸ ਹਨ, ਉਹਨਾਂ ਨੂੰ ਘੱਟੋ ਘੱਟ ਪ੍ਰੋਪਰ ਸਟੇਟਸ ਵਾਲੀਆਂ ਵੀਲ ਚੇਅਰਸ ਜਿਹੜੀਆਂ ਮੁਹੱਈਆ ਕਰਵਾਈਆਂ ਜਾਣ, ਤਾਂ ਜੋ ਦੇਸ਼ ਦਾ ਹਰ ਇੱਕ ਨਾਗਰਿਕ, ਚਾਹੇ ਉਹ ਬਿਮਾਰ ਹੈ, ਦਿਵਿਆਂਗ ਹੈ, ਪ੍ਰੋਪਰਲੀ ਨਹੀਂ ਪਹੁੰਚ ਸਕਦਾ, ਘੱਟ ਤੋਂ ਘੱਟ ਉਹ ਆਪਣੇ ਜਿਹੜਾ ਮਤ ਦਾ ਪ੍ਰਯੋਗ ਹੈ ਕਰ ਸਕੇ।
ਸ਼ਾਂਤ, ਅਜਿਹਾ ਤਾਂ ਮਤਲਬ ਪ੍ਰਸ਼ਾਸਨ ਦੇ ਵੱਲੋਂ ਤਾਂ ਲਗਾਤਾਰ ਦਾਅਵਾ ਹੀ ਕੀਤਾ ਗਿਆ ਕਿ ਹਾਂ, ਹਰ ਇੱਕ ਤਰੀਕੇ ਦੀ ਜਿਹੜੀ ਸਹੂਲਤ ਹੈ ਪ੍ਰੋਵਾਈਡ ਕੀਤੀ ਗਈ ਹੈ। ਕੱਲ ਤੱਕ ਇਹ ਚੀਜ਼ਾਂ ਚੱਲ ਰਹੀਆਂ ਸਨ ਕਿ ਸਹੂਲਤਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ, ਹਰ ਇੱਕ ਤਰੀਕੇ ਦੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਗਈ ਹੈ, ਪਰ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਹੋਰ ਕੀ ਕੀ ਜਿਹੜੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤੁਸੀਂ ਦੱਸ ਸਕਦੇ ਹੋ?
ਜੀ, ਜ਼ਮੀਨੀ ਪੱਧਰ ਤੇ ਦੱਸ ਦਈਏ ਕਿ ਜੋ ਪੀਣ ਵਾਲੇ ਪਾਣੀ ਦਾ ਬੇਸਿਕਲੀ ਪ੍ਰਬੰਧ ਕੀਤਾ ਗਿਆ ਸੀ, ਉਹਦੇ ਵਿੱਚ ਪੰਜ ਜਿਹੜੀਆਂ ਸਕੈਸ਼ ਦੀਆਂ ਛੋਟੀਆਂ-ਛੋਟੀਆਂ ਬੋਤਲਾਂ ਮੁਹੱਈਆ ਕਰਵਾਈਆਂ ਗਈਆਂ ਨੇ, ਖੰਡ ਕਰਵਾਈ ਗਈ ਹੈ ਤੇ ਬਰਫ਼ ਦੇ ਕੁਝ ਕੁ ਟੁਕੜੇ ਜਮ੍ਹਾਂ ਕਰਵਾਏ ਗਏ ਨੇ, ਮੁਹੱਈਆ ਕਰਵਾਏ ਗਏ ਨੇ, ਮਾਫ ਕਰਨਾ। ਇਹਨਾਂ ਸਹੂਲਤਾਂ ਦੇ ਚਲਦਿਆਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ ਹੈ, ਪਰ ਇਹ ਪਰੇਸ਼ਾਨੀ ਹਾਲੇ ਜਿਹੜੀ ਹੈ ਬੇਸਿਕ ਉਹ ਬੇਸ ਕੰਡੀਸ਼ਨ ਦੇ ਵਿੱਚ ਹੈ, ਸ਼ੁਰੂਆਤ ਹੈ। ਜਿਵੇਂ ਜਿਵੇਂ ਹੁਣ 11 ਵਜੇ ਦੇ ਲਗਭਗ ਸਮਾਂ ਹੋ ਜਾਵੇਗਾ, ਟੈਂਪਰੇਚਰ ਹੈ ਵਧਣਾ ਸ਼ੁਰੂ ਹੋ ਜਾਵੇਗਾ, ਉਸ ਦੇ ਨਾਲ ਲੋਕਾਂ ਨੂੰ ਗਰਮੀ, ਤਪਸ਼ ਤੇ ਲੂ ਦਾ ਸਾਹਮਣਾ ਕਰਨਾ ਪਵੇਗਾ। ਤਾਂ ਇਹ ਸਮੱਸਿਆ ਬਿਲਕੁਲ ਲੋਕਾਂ ਦੇ ਸਾਹਮਣੇ ਨਿਰੰਤਰ ਜਿਹੜੀ ਵਧੇਗੀ ਤੇ ਅਪੀਲ ਇਹੀ ਕਰ ਰਹੇ ਆ ਲੋਕ ਚੋਣ ਕਮਿਸ਼ਨ ਨੂੰ, ਪੰਜਾਬ ਸਰਕਾਰ ਨੂੰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਲੋਕਾਂ ਦੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ ਤੇ ਅਜਿਹੇ ਸਾਧਨ ਕ੍ਰੀਏਟ ਕੀਤੇ ਜਾਣ ਤਾਂ ਜੋ ਲੋਕ ਨਿਰਵਿਘਨ ਪੋਲਿੰਗ ਬੂਥਾਂ ਤੱਕ ਪਹੁੰਚ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ।
ਬਿਲਕੁਲ ਸ਼ਾਂਤ, ਤੇ ਇੱਕ ਪਾਸੇ ਜਿੱਥੇ ਕਿ ਹੁਣ ਗਰਮੀ ਜਿਹੜੀ ਹੈ ਪ੍ਰਵਾਨ ਚੜੇਗੀ, ਧੁੱਪ ਪ੍ਰਵਾਨ ਚੜੇਗਾ ਤੇ ਸਵੇਰੇ ਤੱਕ ਤਾਂ ਠੀਕ ਹੈ, VOTING number ਵੀ ਠੀਕ ਠਾਕ ਚੱਲਦੇ ਨੇ ਕਿਉਂਕਿ ਮੌਸਮ ਜਿਹੜਾ ਹੈ ਠੀਕ ਰਹਿੰਦਾ ਹੈ, ਪਰ ਹੁਣ ਗਰਮੀ ਵੱਧ ਰਹੀ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਉਸ ਦੀ ਵੀ ਹਾਲਤ ਖਸਤਾ ਨਜ਼ਰ ਆ ਰਹੀ ਹੈ। ਹੁਣ ਕੀ ਲੱਗਦਾ ਹੈ, ਇੱਕ ਪਾਸੇ ਹੁਣ ਗਰਮੀ ਪ੍ਰਵਾਨ ਚੜ ਰਹੀ ਹੈ, ਇਹ ਦੋਵੇਂ ਚੀਜ਼ ਨੂੰ ਲੈ ਕੇ ਕਿੰਨਾ ਕੁ VOTING percentage ਤੇ ਇਫੈਕਟ ਪਵੇਗਾ, ਕਿਉਂਕਿ ਹੁਣ ਦੁਪਹਿਰ ਦਾ ਸਮਾਂ ਹੋ ਗਿਆ ਹੈ?
ਜੀ, VOTING ਦਾ ਦੱਸ ਦਈਏ ਕਿ ਸ਼ਹਿਰੀ ਖੇਤਰ ਦੇ ਵਿੱਚ ਜਿਹੜੇ ਲੋਕ ਹੈ, ਸਵੇਰ ਤੋਂ ਹੀ ਲੰਮੀਆਂ ਕਤਾਰਾਂ ਲੱਗ ਗਈਆਂ ਸਨ। ਤਕਰੀਬਨ 7 ਵਜੇ VOTING ਸ਼ੁਰੂ ਹੋਣੀ ਸੀ ਤੇ 6:30 ਵਜੇ ਤੋਂ ਹੀ ਲੋਕਾਂ ਨੇ ਜਿਹੜਾ ਪੋਲਿੰਗ ਕੇਂਦਰਾਂ ਤੇ ਪਹੁੰਚਣਾ ਸ਼ੁਰੂ ਕਰ ਦਿੱਤਾ ਸੀ। ਤਾਂ ਪੋਲਿੰਗ ਦੀ ਰਫ਼ਤਾਰ ਜਿਹੜੀ ਹੈ ਵੱਧ ਰਹੀ ਹੈ, ਪਰ ਜਿਵੇਂ ਜਿਵੇਂ ਦਿਨ ਵੱਧ ਰਿਹਾ ਹੈ, ਜੈਂਟਸ ਲੋਕ ਆਪਣੇ ਕੰਮਾਂ ਵੱਲ ਜਾ ਰਹੇ ਨੇ। ਜੈਂਟਸ ਦੀਆਂ ਕਤਾਰਾਂ ਦੀ ਜਿਹੜੀ ਲੈਂਥ ਹੈ ਉਹ ਕਾਫੀ ਘੱਟ ਹੈ ਜੈਂਟਸ ਦੇ ਕੰਪੈਰੀਟਿਵਲੀ। ਔਰਤਾਂ ਨੇ ਜਿਸ ਤਰ੍ਹਾਂ ਦੁਪਹਿਰ ਸਮੇਂ ਘਰ ਦਾ ਕੰਮ ਨਿਬੇੜਨਾ ਹੁੰਦਾ ਹੈ, ਤਾਂ ਦੁਪਹਿਰ ਦਾ ਕੰਮ ਕਰਨ ਤੋਂ ਪਹਿਲਾਂ ਔਰਤਾਂ ਦਾ ਟੀਚਾ ਹੈ ਕਿ ਜਿਸ ਤਰ੍ਹਾਂ ਦਾ ਵੀ ਮੌਸਮ ਹੈ, ਉਸੇ ਮੌਸਮ ਨੂੰ ਮੁੱਖ ਰੱਖ ਕੇ ਦੁਪਹਿਰ ਦਾ ਕੰਮ ਨਿਬੇੜਨ ਤੋਂ ਪਹਿਲਾਂ ਪਹਿਲਾਂ ਜਾਂ ਦੁਪਹਿਰ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੇ ਸਵੇਰ ਦਾ ਕੰਮ ਖਤਮ ਕਰਕੇ ਪੋਲਿੰਗ ਸਟੇਸ਼ਨਾਂ ਤੇ ਪਹੁੰਚਿਆ ਜਾਵੇ, ਕਿਉਂਕਿ ਔਰਤਾਂ ਲਈ ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਵੀ ਕਾਫੀ ਜ਼ਰੂਰੀ ਹੁੰਦੀਆਂ ਹਨ।
ਇੱਕ ਪਾਸੇ ਤੁਸੀਂ ਜਿਹੜਾ ਹੈ ਸਹੂਲਤਾਂ ਦਾ ਤਾਂ ਹਾਲਤ ਦੱਸ ਹੀ ਦਿੱਤਾ ਹੈ ਕਿ ਕੀ ਦਾਅਵਾ ਕੀਤਾ ਜਾ ਰਿਹਾ ਸੀ ਤੇ ਅਸਲੀਅਤ ਦੇ ਵਿੱਚ ਕੀ ਕੁਝ ਉੱਥੇ ਨਜ਼ਰ ਆ ਰਿਹਾ ਹੈ ਲੋਕਾਂ ਦੇ ਵਾਸਤੇ ਜਿਹੜੀ ਵੀ ਸਹੂਲਤ ਦਿੱਤੀ ਗਈ ਹੈ। ਦੂਜੇ ਪਾਸੇ ਹੁਣ ਗੱਲ ਕਰ ਲੈਂਦੇ ਹਾਂ ਸਿਕਿਉਰਿਟੀ the. Free and fair election ਤੇ ਹਮੇਸ਼ਾ ਜਿਹੜੇ ਨੇ ਸਵਾਲ ਖੜੇ ਹੁੰਦੇ ਨਜ਼ਰ ਆਉਂਦੇ ਨੇ। ਕੈਮਰਾਜ਼ ਕਿਸ ਤਰੀਕੇ ਦੇ ਨਾਲ ਲਗਾਏ ਗਏ ਨੇ, ਸਿਕਿਉਰਿਟੀ ਉੱਥੇ ਕਿਸ ਤਰੀਕੇ ਦੀ ਹੈਗੀ ਹੈ?
ਜੀ, ਦੱਸ ਦਈਏ ਬਿਲਕੁਲ ਜਿਹੜੀ ਸੁਰੱਖਿਆ ਵਿਵਸਥਾ ਹੈ, ਇਹ ਬਿਲਕੁਲ ਉੱਚ ਕੋਟੀ ਦੀ ਵਿਵਸਥਾ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਨਾਲ EVM ਦੇ ਨਾਲ ਕੋਈ ਛੇੜਛਾੜ ਨਾ ਹੋਵੇ, ਕੋਈ ਹਿੰਸਾ ਨਾ ਹੋਵੇ, ਲੋਕਾਂ ਦਾ ਲੜਾਈ ਫਸਾਦ ਨਾ ਹੋਵੇ। ਸਟੇਟ ਪੁਲਿਸ ਨੇ ਵੀ ਵਿਆਪਕ ਪ੍ਰਬੰਧ ਕੀਤੇ ਹੈ। ਡਿਸਟ੍ਰਿਕਟ ਪੁਲਿਸ ਵੱਲੋਂ ਦੱਸਦੇ ਕਿ ਰਾਤ 2 ਵਜੇ ਤੱਕ ਜ਼ਿਲ੍ਹੇ ਦੇ SSP ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦਾ ਜਿਹੜਾ ਦੌਰਾ ਕੀਤਾ ਗਿਆ ਸੀ।
ਪੋਲਿੰਗ ਦੇ ਲਈ ਪੁਲਿਸ ਵੱਲੋਂ ਦਿਨ ਰਾਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸੁਰੱਖਿਆ ਏਜੰਸੀਆਂ ਨੇ, ਜਿਸ ਤਰ੍ਹਾਂ BSF, CRPF, ਉਹਨਾਂ ਨੇ ਜਿਹੜਾ ਬੀਤੇ ਕਈ ਦਿਨਾਂ ਤੋਂ EVM ਦੇ ਦੁਆਲੇ ਆਪਣਾ ਇੱਕ ਸੁਰੱਖਿਆ ਘੇਰਾ ਬਣਾਇਆ ਹੋਇਆ ਸੀ। ਕੇਂਦਰੀ ਏਜੰਸੀਆਂ ਵੱਲੋਂ ਵੀ EVM ਦੀ ਸੁਰੱਖਿਆ ਪੂਰੀ ਤਨਦੇਹੀ ਨਾਲ ਕੀਤੀ ਜਾ ਰਹੀ ਹੈ। ਉੱਥੇ ਤੁਸੀਂ ਮੇਰੇ ਨਾਲ ਸਕਰੀਨ ਤੇ ਦੇਖ ਸਕਦੇ ਹੋ, ਬਿਲਕੁਲ ਅਸੀਂ ਪੋਲਿੰਗ ਸਟੇਸ਼ਨ ਦੇ ਬਾਹਰ ਖੜੇ ਹਾਂ, ਜਿੱਥੇ ਪੁਲਿਸ ਜਵਾਨਾਂ ਵੱਲੋਂ ਪੂਰੀ ਤਨਦੇਹੀ ਨਾਲ ਆਪਣੇ ਫਰਜ਼ਾਂ ਦੀ ਪੂਰਤੀ ਕੀਤੀ ਜਾ ਰਹੀ ਹੈ। ਅਜਿਹਾ ਮੰਨਣਾ ਹੈ, ਏਜੰਸੀਆਂ ਵੀ ਮੰਨ ਰਹੀਆਂ ਹਨ ਕਿ ਫਿਲਹਾਲ ਜਿੰਨੇ ਵੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼ਹਿਰੀ ਖੇਤਰ ਹਨ, ਉਹ ਹੁਣ ਤੱਕ ਮੁਕੰਮਲ ਸੁਰੱਖਿਅਤ ਹਨ ਅਤੇ ਜੇਕਰ ਕਿਤੇ ਵੀ ਹਾਲਾਤ ਵਿਗੜਦੇ ਹਨ ਤਾਂ ਪੁਲਿਸ ਤੇ ਕੇਂਦਰੀ ਸੁਰੱਖਿਆ ਏਜੰਸੀਆਂ ਇਹਨਾਂ ਹਾਲਾਤਾਂ ਦੇ ਨਾਲ ਨਿਪਟਣ ਦੇ ਵਿੱਚ ਪੂਰੀ ਤਰ੍ਹਾਂ ਸક્ષਮ ਰਹਿਣਗੀਆਂ।
ਜੀ ਬਿਲਕੁਲ ਸ਼ਾਂਤ, ਸਿਕਿਉਰਿਟੀ ਦਾ ਪ੍ਰਬੰਧ ਪੁਖਤਾ ਤਰੀਕੇ ਦੇ ਨਾਲ ਕਰ ਲਿਆ ਗਿਆ ਹੈ, ਪਰ ਹੁਣ ਜਿਹੜਾ ਹੈ ਦੁਪਹਿਰ ਦਾ ਸਮਾਂ ਵੀ ਹੋ ਚੁੱਕਿਆ ਹੈ, VOTING percentage ਵੀ ਘਟੇਗੀ ਤੇ ਸਿਕਿਉਰਿਟੀ ਤਾਂ ਇੱਕ ਪਾਸੇ ਅਲੱਗ ਗੱਲ ਹੋ ਗਈ, ਪਰ ਲੋਕਾਂ ਦੇ ਵਾਸਤੇ ਜਿਹੜਾ ਹੈ, ਕਿਉਂਕਿ ਧੁੱਪ ਚੜ ਰਿਹਾ ਹੈ, ਤਾਂ WhatsApp number ਜਾਰੀ ਕੀਤਾ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ ਤਾਂ ਜੋ ਉਹਨਾਂ ਨੂੰ ਕੋਈ ਤਰੀਕੇ ਦੀ ਦਿੱਕਤ ਨਾ ਹੋਵੇ, ਸਹੂਲਤ ਵਾਸਤੇ WhatsApp number ਜਾਰੀ ਕੀਤਾ ਗਿਆ ਸੀ। ਹੁਣ ਕਿੰਨਾ ਕੁ ਇਸਤੇਮਾਲ WhatsApp number ਦਾ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ?
ਇਸੇ ਨੰਬਰ ਦਾ ਜਿਹੜਾ ਲੋਕਾਂ ਨੂੰ ਬੜੇ ਵੱਡੇ ਪੱਧਰ ਤੇ ਫਾਇਦਾ ਹੋਇਆ ਹੈ। ਇਸ ਨੰਬਰ ਨਾਲ ਹਰ ਇੱਕ ਵਿਅਕਤੀ ਕੋਲ ਅੱਜ ਦੇ ਸਮੇਂ ਐਂਡਰੋਇਡ ਫੋਨ, ਆਈਫੋਨ, ਹਰ ਇੱਕ ਵਿਅਕਤੀ ਟੈਕਨੋਲੋਜੀ ਦੇ ਨਾਲ ਜਿਹੜਾ ਲੈਸ ਹੋ ਚੁੱਕਿਆ ਹੈ। ਐਂਡਰੋਇਡ ਦੀ ਵਰਤੋਂ ਨਾਲ ਜਾਂ ਆਈਫੋਨ ਦੀ ਵਰਤੋਂ ਨਾਲ ਲੋਕਾਂ ਨੇ WhatsApp ਰਾਹੀਂ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਮੈਸੇਜ ਕੀਤੇ ਸਨ। ਬਿਲਕੁਲ ਇਲੈਕਸ਼ਨ ਕਮਿਸ਼ਨ ਦਾ ਇਹ ਪੈਟਰਨ ਹੈ ਜਿਹੜਾ ਟਿਪ ਟੂ ਟਿਪ ਚੱਲ ਰਿਹਾ ਹੈ। ਲੋਕਾਂ ਨੂੰ ਨਾਲ ਦੀ ਨਾਲ ਘਰ ਬੈਠਿਆਂ ਨੂੰ ਜਿਹੜੀਆਂ ਇਹ ਜਾਣਕਾਰੀਆਂ ਮਿਲ ਰਹੀਆਂ ਹਨ ਅਤੇ ਉਹਨਾਂ ਜਾਣਕਾਰੀਆਂ ਦੇ ਆਧਾਰ ਤੇ ਹੀ ਜਿਹੜੇ ਲੋਕ ਹੈ ਪੋਲਿੰਗ ਕੇਂਦਰਾਂ ਤੱਕ ਪਹੁੰਚ ਰਹੇ ਨੇ। ਇਸੇ ਦਾ ਹੀ ਨਤੀਜਾ ਹੈ ਕਿ ਓਵਰ ਕਰਾਊਡ ਵੀ ਨਹੀਂ ਹੋ ਰਿਹਾ, ਇੱਕ ਸਿਸਟਮ ਵਾਈਜ਼ ਹੈ ਜਿਹੜੀ ਪੋਲਿੰਗ ਵਾਸਤੇ ਲੋਕਾਂ ਦੀ ਲਾਈਨ ਅੱਗੇ ਵਧ ਰਹੀ ਹੈ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸ਼ਾਨ ਤੁਹਾਡਾ ਜਾਣਕਾਰੀ ਦੇਣ ਦੇ ਲਈ। ਹੁਣ।